गांव काਉਂਕੇ, जिला अमृतसर, जहां पर गुरुद्वारा बाबा अटाली साहिब जी धन धन संत बाबा वरियामू सिंह जी ਦੀ ਅਠਾਸਵੀਂ ਸਾਲਾਨਾ ਬਰਸੀ ਔਰ ਮੁੱਖ ਸੇਵਾਦਾਰ ਪ੍ਰਧਾਨ ਬਲਜਿੰਦਰ ਸਿੰਘ, ਸਾਬਕਾ ਸਰਪੰਚ ਕੁਲਦੀਪ ਸਿੰਘ ਫੌਜੀ, ਹਰਪਾਲ ਸਿੰਘ, ਗਗਨਦੀਪ ਸਿੰਘ, ਮਹਾਬੀਰ ਸਿੰਘ, ਜਸਵੰਤ ਸਿੰਘ, ਦਿਲਬਾਗ ਸਿੰਘ, ਸੁੱਚਾ ਸਿੰਘ, ਦਿਲਰਾਜ ਸਿੰਘ, ਦੇਸਾ ਸਿੰਘ, ਕੁਲਵੰਤ ਸਿੰਘ, ਸੁਖਦੇਵ ਸਿੰਘ, ਸੁਬਾ ਸਿੰਘ, ਪੰਜਾਬ ਸਿੰਘ, ਅੰਗਰੇਜ਼ ਸਿੰਘ ਮਾਸਟਰ, ਸਤਨਾਮ ਸਿੰਘ, ਸੰਤੋਖ ਸਿੰਘ ਸਾਬਕਾ ਸਰਪੰਚ, ਸ਼ਮਸ਼ੇਰ ਸਿੰਘ ਮੌਜੂਦਾ ਸਰਪੰਚ, ਹਰਜਿੰਦਰ ਸਿੰਘ ਮੌਜੂਦਾ ਸਰਪੰਚ और सारे सेवादारों के सहयोग के साथ बरसी समागम मनाया गया। आओ दिखाते हैं वहां की लाइव तस्वीरें।
ਵਾਹਿਗੁਰੂ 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 ਵਾਹਿਗੁਰੂ
हाँ जी सर, आपका नाम?
ਮੇਰਾ ਨਾਮ ਜੀ ਬਲਵਿੰਦਰ ਸਿੰਘ, ਮੈਂ ਸਾਬਕਾ ਸਰਪੰਚ ਪਿੰਡ ਕਾਉਂਕੇ ਤੋਂ।
सर, गुरुद्वारे का नाम?
ਗੁਰਦੁਆਰੇ ਦਾ ਨਾਮ ਗੁਰਦੁਆਰਾ ਬਾਬਾ ਟਾਹਲੀ ਸਾਹਿਬ ਜੀ।
सर, इस गुरुद्वारे का इतिहास क्या है?
ਹਾਂਜੀ, ਗੁਰਦੁਆਰੇ ਦਾ ਇਤਿਹਾਸ ਜੀ, ਇੱਥੇ ਇਹ ਗੁਰਦੁਆਰਾ ਸਾਹਿਬ ਸਾਡੇ ਬਾਬਾ ਵਰਿਆਮ ਸਿੰਘ ਜੀ ਤੇ ਬਾਬਾ ਸਰੈਣ ਸਿੰਘ ਜੀ ਤੇ ਉਹਨਾਂ ਦੇ ਨਾਂ ਤੇ ਗੁਰਦੁਆਰਾ, ਉਹਨਾਂ ਨੇ ਇੱਥੇ ਭਗਤੀ ਕੀਤੀ ਆ ਤੇ ਉਹਨਾਂ ਦਾ ਡੇਰਾ ਵਾ, ਤੇ ਅਸੀਂ ਡੇਰੇ ਦੇ ਉਹਨਾਂ ਦੇ ਡੇਰੇ ਦੇ ਹਿਸਾਬ ਨਾਲ ਜੋ ਪਿੱਛੋਂ ਤੋਂ ਚੱਲਦਾ ਆਉਂਦੀ ਰ- ਬਾਬਾ ਜੀ ਦੀ ਬਰਸੀ, ਇਹ ਕਿ ਅਠਾਸਵੀਂ ਬਰਸੀ ਆ, ਤੇ ਅਸੀਂ ਬੜਾ ਸਾਰਾ ਨਗਰ ਹੀ ਧੂਮ ਧਾਮ ਨਾਲ ਵੀ ਹਰ ਸਾਲ ਦੇ ਜਦੋਂ ਵੀ ਦੇਸੀ ਮਹੀਨਾ ਅੱਸੂ ਦਾ ਪੰਜ ਆਉਂਦਾ ਵਾ ਤੇ ਅਸੀਂ ਜਾਣੀ ਕਿ ਤੇ ਤਿੰਨ ਨੂੰ ਅਖੰਡ ਪਾਠ ਬਾਬਾ ਜੀ ਦਾ ਬਰਸੀ ਦੀ ਖੁਸ਼ੀ ਵਾਸਤੇ ਲੈਣ ਵਾਸਤੇ ਨਗਰ ਵੱਲੋਂ ਤਿੰਨ ਤਰੀਕ ਨੂੰ ਅਖੰਡ ਪਾਠ ਕਰਾ ਦਿੰਦੇ ਆ ਤੇ ਚਾਰ ਨੂੰ ਪੜਿਆ ਜਾਂਦਾ ਵਾ ਤੇ ਪੰਜ ਨੂੰ ਫਿਰ ਬਾਬਾ ਜੀ ਦਾ ਮੇਲੇ ਦਾ ਅਖੰਡ ਪਾਠ ਦਾ ਭੋਗ ਪੈਂਦਾ ਹੈ ਤੇ ਉਹ ਤੋਂ ਬਾਅਦ ਫਿਰ ਮੇਲਾ ਚੱਲਦਾ ਵਾ ਤੇ ਸਾਰਾ ਨਗਰ ਹੀ ਬੜੀ ਖੁਸ਼ੀ ਦੇ ਨਾਲ ਧੂਮ ਧਾਮ ਨਾਲ ਬਾਬਾ ਜੀ ਦਾ ਮੇਲਾ ਮਨਾਉਂਦਾ ਵਾ।
गुरुद्वारे का इतिहास।
ਤੇ
मेले की तैयारी कितने टाइम पहले स्टार्ट की जाती है?
ਮੇਲੇ ਦੀ ਤਿਆਰੀ ਤੇ ਦੇਖੋ ਜੀ, ਉਂਝ ਤਾਂ ਪੰਦਰਾਂ ਕੁ ਦਿਨ ਪਹਿਲਾਂ ਚੱਲਦੀ ਆ, ਤੇ ਪਰ ਸੰਗਤ ਨੂੰ ਵੈਸੇ ਹੀ ਪਤਾ ਹੁੰਦਾ ਵਾ ਹਰ ਸਾਲ ਦੀ ਤਰ੍ਹਾਂ ਕਿ ਹਰ ਸਾਲ ਮੇਲਾ ਵੀ ਬਾਬਾ ਜੀ ਦੀ ਬਰਸੀ ਆਉਣ ਵਾਲੀ ਆ, ਤੇ ਸੰਗਤਾਂ ਫਿਰ ਬਾਬਾ ਜੀ ਬਰਸੀ ਦੀਆਂ ਪਹਿਲਾਂ ਤਿਆਰੀਆਂ ਕਰਕੇ ਘਰਾਂ ਦੇ ਵਿੱਚ ਕੜਾਹੀਆਂ ਦੇ ਗੱਫੇ, ਲੰਗਰ ਦੇ ਉਹ ਤਿਆਰ ਕਰਕੇ ਰੱਖਦੀਆਂ, ਤੇ ਉਹ ਫਿਰ ਸੰਗਤਾਂ ਨੂੰ ਪਹੁੰਚਾ ਦਿੰਦੀਆਂ ਵਾ। ਤੇ ਫਿਰ ਸੇਵਾਦਾਰ ਜਿਹੜੇ ਆ ਉਹ ਫਿਰ ਬਾਬਾ ਜੀ ਦੀ ਬਰਸੀ ਦੇ ਮੇਲਾ ਕਰਾਉਂਦੇ ਆ। ਤੇ ਜਿਹੜੇ ਸਿੰਘ ਜਿੱਦੇ ਜਿੱਦਾਂ ਜਿੱਦਾਂ ਕਿਸੇ ਦੀ ਸੇਵਾ ਲੱਗੀ ਆ, ਜਿਹੜੀ ਜਿਹੜੀ ਸੇਵਾ ਦੀ ਡਿਊਟੀ ਲੱਗੀ ਆ, ਉਹ ਉਹ ਡਿਊਟੀਆਂ ਫਿਰ ਉਹ ਸਿੰਘ ਸੰਭਾਲ ਲੈਂਦੇ ਆ ਤੇ ਉਹ ਫਿਰ ਸੇਵਾ ਆਪਣੀ ਨਿਭਾਉਂਦੇ ਆ।
मेले के अंदर कितने संगत आती है और कहाँ कहाँ से संगत आती है?
ਮੇਲੇ ਦੇ ਅੰਦਰ ਜੀ ਸੰਗਤ ਦੀ ਕੋਈ ਗਿਣਤੀ ਨਹੀਂ ਆ, ਤੁਹਾਡੇ ਸਾਹਮਣੇ ਹੀ ਆ, ਵੇਖ ਲਓ। ਇੱਧਰ ਵੀ ਸਾਰਾ ਬਾਬਾ ਜੀ ਦਾ ਜਿੰਨਾ ਵੀ ਆ ਸਾਰਾ ਹੀ ਭਰਿਆ ਵਾ, ਤੇ ਉੱਧਰ ਦੀਵਾਨ ਹਾਲ ਦੇ ਵਿੱਚ ਵੀ ਬਾਬਾ ਜੀ ਦੀ ਸੰਗਤ ਦੀਵਾਨ ਹਾਲ ਪੂਰਾ ਫੁੱਲ ਡੱਕਿਆ ਵਾ, ਤੇ ਬਹੁਤ ਹੀ ਸ਼ਰਧਾ ਨਾਲ ਦੂਰੋਂ ਦੂਰੋਂ ਸੰਗਤ ਆਉਂਦੀ ਆ। ਤੇ ਅਮਰੀਕਾ ਤੱਕ ਜਿਹੜੇ ਐਨ ਆਰ I ਵੀਰ ਆ ਉਹ ਵੀ ਬੜਾ ਸਹਿਯੋਗ ਦਿੰਦੇ ਆ, ਤੇ ਬਾਬਾ ਜੀ ਦਾ ਨਾਲ ਡੇਰੇ ਨਾਲ ਬਹੁਤ ਪਿਆਰ ਕਰਦੀ ਹੈ ਸੰਗਤ, ਬਹੁਤ ਜ਼ਿਆਦਾ, ਹੱਦ ਤੋਂ ਵੱਧ, ਜਿੰਨਾ ਵੀ ਕਹਿ ਲਈਏ ਓਨਾ ਹੀ ਥੋੜ੍ਹਾ।
मेले के अंदर कौन कौन से प्रबंध है जो करवाए गए हैं?
ਮੇਲੇ ਦੇ ਅੰਦਰ ਪ੍ਰਬੰਧ ਇਹ ਆ ਵੀ ਲੰਗਰ ਚੱਲਦਾ ਵਾ, ਲੰਗਰ ਜਿਵੇਂ ਜੂਸ, ਫਿਰ ਕੋਲਡ ਡਰਿੰਕ, ਹੋਰ ਵੀ ਜਿਹੜੀ ਜਿਹੜਾ ਵੀ ਸੇਵਾ ਸੰਗਤ ਕਰਨੀ ਚਾਹੁੰਦੀ ਉਹ ਕਰਦੀ ਆ। ਤੇ ਖੀਰ ਆ, ਦਾਲ ਆ, ਸਬਜ਼ੀਆਂ ਦੋ ਤਿੰਨ ਬਲਦੀਆਂ, ਚਾਵਲ ਆ, ਦੋ ਤਿੰਨ ਵਰਾਇਟੀਆਂ। ਤੇ ਮੇਲਾ ਵੀ ਜਿੱਥੋਂ ਤੱਕ ਵੀ ਸੰਗਤ ਦਾ ਇੱਛਾ ਹੁੰਦੀ ਆ ਕਿ ਅਸੀਂ ਵੱਧ ਤੋਂ ਵੱਧ ਬਾਬਾ ਜੀ ਦੀ ਬਰਸੀ ਖੁਸ਼ੀਆਂ ਪ੍ਰਾਪਤ ਕਰੀਏ, ਤੇ ਉੱਥੋਂ ਤੱਕ ਹੀ ਸੰਗਤ ਜ਼ੋਰ ਲਾਉਂਦੀ ਆ।
ठीक है, जैसे कि सर नौजवान पीढ़ी नशे में बर्बाद हो रही है, आने वाली नौजवान पीढ़ी को आप क्या मैसेज देना चाहते हैं?
ਵੇਖੋ ਜੀ, ਜਿਹੜੀ ਨਸ਼ੇ ਵਾਲੀ ਪੀੜ੍ਹੀ ਆ ਬਰਬਾਦ ਹੋਈ, ਉਹ ਤੇ ਤੁਹਾਡੇ ਸਾਹਮਣੇ ਹੀ ਆ ਜੋ ਕੁਛ ਪੰਜਾਬ ਦੇ ਹਾਲਾਤ ਚੱਲ ਰਹੇ ਆ, ਉਹ ਤੇ ਕੋਈ ਕਹਿਣ ਵਾਲੀ ਗੱਲ ਨਹੀਂ ਗੀ, ਕਿਉਂਕਿ ਸਰਕਾਰਾਂ ਆਉਂਦੀਆਂ ਵਾਅਦੇ ਕਰਦੀਆਂ, ਪਰ ਸਰਕਾਰਾਂ ਕੋਲ ਕੰਟਰੋਲ ਨਹੀਂ ਹੁੰਦਾ। ਕੰਟਰੋਲ ਇਸ ਕਰਕੇ ਨਹੀਂ ਹੁੰਦਾ, ਜਦ ਤੱਕ ਲੋਕ ਨਹੀਂ ਸਾਥ ਦਿੰਦੇ ਸਰਕਾਰ ਦਾ, ਪੁਲਿਸ ਪ੍ਰਸ਼ਾਸਨ ਦਾ, ਓਨੇ ਚਿਰ ਤੱਕ ਕੋਈ ਹੱਲ ਨਹੀਂ ਹੈਗਾ। ਇਹ ਆ ਕਿ ਇਹ ਦੁੱਖ ਵਾਲੀ ਬੜੀ ਗੱਲ ਆ ਕਿ ਜਿਹੜੀ ਜਵਾਨੀ ਸਾਡੀ ਇਹ ਨਸ਼ਿਆਂ ਦੇ ਵਿੱਚ ਰੁੜਦੀ ਜਾਂਦੀ ਆ, ਇਹ ਬਹੁਤ ਹੀ ਵੱਡੀ ਮਾਰ ਆਪਾਂ ਨੂੰ ਪੰਜਾਬ ਨੂੰ ਪੈ ਰਹੀ ਆ, ਤੇ ਇਸ ਦਾ ਬੜਾ ਦੁੱਖ ਆ, ਤੇ ਹਰ ਇੱਕ ਨੂੰ ਦੁੱਖ ਆ ਕਿ ਜਿਨ੍ਹਾਂ ਦਾ ਧੀ ਪੁੱਤ ਕੋਈ ਨਸ਼ੇ 'ਚ ਲੱਗ ਜਾਂਦਾ ਵਾ ਤੇ ਉਹ ਮੁੜ ਕੇ ਵਾਪਸ ਨਹੀਂ ਮੁੜਦਾ, ਉਹ ਗਾਂਹ ਨੂੰ ਤੁਰਿਆ ਜਾਂਦਾ ਵਾ। ਤੇ ਇਹ ਬੜਾ ਕੋਹੜ ਆ ਪੰਜਾਬ ਨੂੰ। ਇਹ ਜਦੋਂ ਮਹਾਰਾਜ ਪ੍ਰਮਾਤਮਾ ਅਸੀਂ ਤੇ ਕਹਿੰਦੇ ਛੁਟਕਾਰਾ ਕਰੇ, ਨੌਜਵਾਨਾਂ ਨੂੰ ਚੰਗੇ ਰਾਹ ਵੱਲ ਤੋਰੇ, ਅੰਮ੍ਰਿਤ ਛਕਾਵੇ ਤੇ ਚੰਗੇ ਬੰਨੇ ਜਿਹੜੀ ਜਨਤਾ ਵਾ ਇਹ ਲੱਗੇ।
जैसे पंजाब के अंदर बाढ़ है, इसके बारे में सर आप क्या कहना चाहोगे?
ਜਿਹੜੇ ਹੜ੍ਹ ਆਏ ਉਹ ਤੇ ਤੁਹਾਡੇ ਸਾਹਮਣੇ ਹੀ ਆ ਕਿ ਹੜ੍ਹਾਂ ਨੇ ਜੋ ਤਬਾਹੀ ਪੰਜਾਬ ਦੀ ਕੀਤੀ ਆ, ਉਹਦੇ ਵਿੱਚ ਨੁਕਸਾਨ ਤੇ ਕਿਸੇ ਦਾ ਵੀ ਭਰਿਆ ਨਹੀਂ ਜਾ ਸਕਦਾ, ਨਾ ਕੋਈ ਸਰਕਾਰਾਂ ਭਰ ਸਕਦੀਆਂ ਹੈ ਤੇ ਨਾ ਜਿੰਨਾ ਚਲੋ ਸੰਗਤਾਂ ਨੇ ਜ਼ੋਰ ਲਾਇਆ ਹੈ, ਜਿੰਨਾ ਸੰਗਤਾਂ ਨੇ ਰਾਸ਼ਨ ਪਹੁੰਚਾਇਆ ਹੈ, ਡੰਗਰਾਂ ਦਾ ਚਾਰਾ ਪਹੁੰਚਾਇਆ ਹੈ, ਤੇ ਇਹ ਸੰਗਤ ਦੇ ਕੰਮ ਆ ਤੇ ਬਾਬਿਆਂ ਦੇ ਕੰਮ ਆ। ਬਾਬਿਆਂ ਨੇ ਵੀ ਬਹੁਤ ਹੀ ਮੋਢੇ ਨਾਲ ਮੋਢਾ ਲਾ ਕੇ ਸੰਗਤ ਦੇ ਨਾਲ ਖੜੇ ਆ। ਮੈਂ ਤਾਂ ਕਹਿੰਦਾ ਕਿ ਜੇ ਬਾਬੇ ਨਾ ਪੰਜਾਬ ਦੇ ਵਿੱਚ ਹੋਣ ਤੇ ਬਹੁਤ ਹੀ ਜ਼ਿਆਦੇ ਹਾਲਾਤ ਅਨਾਜ਼ੁਕ ਹੋ ਜਾਣਾ। ਇਹ ਬਾਬੇ ਹੀ ਬੰਨਾਂ ਨੂੰ ਫਿਰ ਜੇ ਇੱਥੋਂ ਟੁੱਟਦੇ ਬੰਨ, ਉਹਨਾਂ ਨੂੰ ਬੰਨ ਲਾਉਂਦੇ ਆ। ਸਰਕਾਰਾਂ ਦੇ ਆ ਕਿ ਵੇਖ ਹੀ ਲਿਆ ਕਿ ਸਰਕਾਰ ਕੀ ਦੇ ਦੂਗੀ। ਜੇ ਕਿਸੇ ਦਾ ਵੀਹ ਲੱਖ ਦਾ ਨੁਕਸਾਨ ਹੋਇਆ, ਜੇ ਲੱਖ ਦੇ ਦੂਗੀ, ਉਹਨੂੰ ਲੱਖ ਨੂੰ ਕੀ ਬੰਦਾ ਕਰੂਗਾ? ਲੱਖ ਦੀ ਤਾਂ ਅੱਜ ਇੱਕ ਮੱਝ ਹੀ ਆਉਂਦੀ ਆ। ਤੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਹੈ। ਇਹੋ ਜਿਹੀ ਜਿਹੜੀ ਕਰੋਪੀ ਆਈ ਆ, ਮਹਾਰਾਜ ਪ੍ਰਮਾਤਮਾ ਕਦੇ ਜ਼ਿੰਦਗੀ ਦੇ ਵਿੱਚ ਕਦੀ ਨਾ ਆਵੇ ਤੇ ਨਾ ਕੋਈ ਕਿਸੇ ਦਾ ਕੋਈ ਨੁਕਸਾਨ ਹੋਵੇ। ਜਿੰਨਾ ਨੁਕਸਾਨ ਜੀਵ ਜੰਤੂਆਂ ਦਾ ਹੋਇਆ ਵਾ ਤੇ ਉਹਦੇ ਨਾਲ ਹੀ ਬਹੁਤ ਹੀ ਦੱਸਦੇ ਆ। ਅਸੀਂ ਵੀ ਚਲੋ ਜਾਂਦੇ ਰਹੇ ਉੱਧਰ, ਵੇਂਹਦੇ ਰਹੇ ਆ, ਬਹੁਤ ਡੰਗਰ ਮਰ ਮਰ ਕੇ ਆਏ ਆ, ਲੋਕ ਵੀ ਵਿਚਾਰੇ ਮਰੇ ਆ, ਸੁੱਤਿਆਂ ਦੇ ਪਾਣੀ ਚੜ੍ਹ ਗਿਆ। ਬਹੁਤ ਹੀ ਮੰਦਭਾਗਾ ਇਹ ਕੰਮ ਹੋਇਆ ਵਾ, ਹੋਣਾ ਨਹੀਂ ਚਾਹੀਦਾ।